ਦੋਸਤੋ, ਇਸ ਵੇਲੇ ਮੈਂ ਸਤਲੁਜ ਦਰਿਆ ਦੇ ਉੱਤੇ ਹੈੱਡ ਦੇ ਪੁਲ ਤੇ ਮੌਜੂਦ ਹਾਂ, ਜਿੱਥੇ ਕਿ ਅਸੀਂ ਚੈੱਕ ਕਰ ਰਹੇ ਹਾਂ ਕਿ ਪਾਣੀ ਕਿੰਨਾ ਕੁ ਆ ਰਿਹਾ। ਪਰ ਲੇਕਿਨ ਜਿਵੇਂ ਆਪਾਂ ਦਿਖਾਵਾਂਗੇ ਤਸਵੀਰ ਦੇ ਵਿੱਚ, ਪਾਣੀ ਜਿਹੜਾ ਇਸ ਵੇਲੇ ਸਰਹੰਦ ਨਹਿਰ ਤੇ ਨੂੰ ਵੀ ਛੱਡਿਆ ਹੋਇਆ ਥੋੜ੍ਹਾ ਜਿਹਾ, ਕਿਉਂਕਿ ਪਹਿਲਾਂ ਬਿਲਕੁਲ ਹੀ ਸਰਹੰਦ ਨਹਿਰ ਦਾ ਪਾਣੀ ਜਿਹੜਾ ਬੰਦ ਕੀਤਾ ਹੋਇਆ ਸੀਗਾ, ਜਿਹਦੇ ਕਾਰਨ ਅੱਗੇ ਜਿਹੜਾ ਪਾਣੀ ਦਾ ਬਹਾਅ ਜਿਹੜਾ ਜ਼ਿਆਦਾ ਸੀਗਾ ਬੇਲਾ ਵਾਲੇ ਪਾਸੇ, ਤੇ ਬੇਲੇ ਬਹੁਤ ਸਾਰੀ ਸੰਗਤ ਪਿਛਲੇ 10 ਦਿਨਾਂ ਤੋਂ ਉੱਤੋਂ ਬੰਨ੍ਹ ਦੇ ਉੱਤੇ ਜੁਟੀ ਹੋਈ ਹੈ। ਲੋਕਾਂ ਦੀ ਨੀਂਦ ਹਰਾਮ ਹੋਈ ਹੋਈ ਹੈ। ਭਾਵੇਂ ਕਿ ਪ੍ਰਸ਼ਾਸਨ ਵੀ ਰਾਤ ਦਿਨ ਜਾਗ ਕੇ ਲੋਕਾਂ ਨੂੰ ਬਚਾਉਣ ਦੇ ਵਿੱਚ ਲੱਗਿਆ ਹੋਇਆ ਹੈ, ਪਰ ਲੇਕਿਨ ਹੁਣ ਲੱਗ ਰਿਹਾ ਕਿ ਫੌਜ ਦੀ ਮਦਦ ਦੇ ਨਾਲ ਬੰਨ੍ਹਾਂ ਦਾ ਕੰਮ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਤੇ ਬਹੁਤ ਸਾਰੇ ਇਲਾਕੇ ਦੇ ਪਿੰਡਾਂ ਤੋਂ ਲੋਕ ਟਰੈਕਟਰ ਟਰਾਲੀਆਂ ਲੈ ਕੇ, ਮਿੱਟੀ ਲੈ ਕੇ ਉੱਥੇ ਪਹੁੰਚ ਰਹੇ ਨੇ। ਸਭ ਨੂੰ ਪਤਾ ਹੈ ਕਿ ਜਿਹੜੇ ਸਾਡੇ ਪੰਜਾਬੀ ਹੈ, ਜਿਹੜੇ ਪਾਸੇ ਨੂੰ ਹੋ ਜਾਂਦੇ ਆ, ਉਸ ਪਾਸੇ ਨੂੰ ਫਿਰ ਰਾਤ ਦਿਨ ਉਹਦੀ ਕਰ ਦਿੰਦੇ ਆ। ਤੇ ਪਹਿਲਾਂ ਤਸਵੀਰ ਦਿਖਾਉਂਦਾ ਮੈਂ ਸਤਲੁਜ ਦਰਿਆ ਦੇ ਵਿੱਚ ਆਹ ਪਾਣੀ ਦਾ ਪੱਧਰ ਦੇਖ ਸਕਦੇ ਹਾਂ ਆਪਾਂ ਵੀ ਪਹਿਲਾਂ ਨਾਲੋਂ ਪਾਣੀ ਜਿਹੜਾ ਬਿਲਕੁਲ ਘੱਟ ਹੈ, ਲੇਕਿਨ ਪਾਣੀ ਦਾ ਜਿਹੜਾ ਵਹਾਅ ਹੈ ਉਹ ਤੇਜ਼ ਬਹੁਤ ਹੈ। ਸਪੀਡ ਜਿਹੜੇ ਪਾਣੀ ਦੀ ਕਾਫੀ ਤੇਜ਼ ਹੈ, ਪਰ ਲੇਕਿਨ ਪਾਣੀ ਘਟਿਆ ਹੋਇਆ ਹੈ। ਭਾਵੇਂ ਕਿ ਬਾਰਿਸ਼ਾਂ ਇੱਕ ਦੋ ਦਿਨਾਂ ਤੋਂ ਘੱਟ ਹੋ ਰਹੀਆਂ ਹੈ, ਪਰ ਲੇਕਿਨ ਫਿਰ ਵੀ ਹਾਲੇ ਤੱਕ 13 ਤਰੀਕ ਤੱਕ ਜਿਹੜਾ ਖਤਰਾ ਜਿਹੜਾ ਬਣਿਆ ਹੋਇਆ ਹੈ। ਤੇ ਰੋਪੜ ਦੇ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਤੇ ਇਹਨਾਂ ਦੀ ਪੂਰੀ ਟੀਮ ਤੇ ਹਲਕਾ ਵਿਧਾਇਕ ਦਿਨੇਸ਼ ਚੱਢਾ ਤੇ ਹਲਕਾ ਵਿਧਾਇਕ ਸ੍ਰੀ ਚਮਕੌਰ ਸਾਹਿਬ ਚਰਨਜੀਤ ਸਿੰਘ ਤੇ ਰਾਤ ਦਿਨ ਆਪਣੇ ਵਰਕਰਾਂ ਦੇ ਨਾਲ, ਵਲੰਟੀਅਰ ਦੇ ਨਾਲ ਜਿਹੜਾ ਲੋਕਾਂ ਦੀ ਹਿਫਾਜ਼ਤ ਦੇ ਵਿੱਚ ਜੁਟੇ ਹੋਏ ਨੇ। ਤੇ ਵਾਰ-ਵਾਰ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਬਿਲਕੁਲ ਇਸ ਵੇਲੇ ਬੜੀ ਹੀ ਸਮਝਦਾਰੀ ਦੇ ਨਾਲ ਕੰਮ ਲੈਣਾ ਚਾਹੀਦਾ ਹੈ। ਤੇ ਦੂਜੇ ਪਾਸੇ ਇੱਕ ਲੜਾਈ ਹੋਰ ਛਿੜ ਚੁੱਕੀ ਹੈ। ਜਿਹੜੇ ਬੇਲਾ ਦੇ ਪਾਸੇ ਦੇ ਲੋਕ ਹੈ, ਉਹ ਚਾਹੁੰਦੇ ਆ ਕਿ ਜਿਹੜਾ ਪਾਣੀ ਹੈ ਸਾਹਮਣੇ ਵਾਲੇ ਪਾਸੇ ਜਾਣ, ਪਰ ਲੇਕਿਨ ਉਧਰ ਜਿਹੜੇ ਸਾਡੇ ਬਲਾਚੌਰ ਵਾਲੇ ਪਾਸੇ ਤੋਂ ਜਿਹੜੇ ਲੋਕ ਹੈ, ਉਹ ਕਹਿੰਦੇ ਵੀ ਪਾਣੀ ਜੇ ਸਾਡੇ ਵਾਲੇ ਪਾਸੇ ਆਵੇਗਾ ਤਾਂ ਉਹਨਾਂ ਦੇ ਪਾਸੇ ਹੜ੍ਹ ਆ ਸਕਦਾ ਹੈ, ਜਿਸ ਕਰਕੇ ਹੁਣ ਇੱਕ ਵਿਵਾਦ ਵੀ ਛਿੜ ਚੁੱਕਿਆ, ਜਿਹਨੂੰ ਦੇਖਦੇ ਹੋਏ ਇੱਕ ਧਰਨਾ ਵੀ ਲਾਇਆ ਗਿਆ ਸੀਗਾ ਕੱਲ੍ਹ ਕਿਸਾਨਾਂ ਵੱਲੋਂ। ਤੇ ਧਰਨਾ ਇਹ ਤੁਹਾਡੇ ਜਿਹੜੇ ਜਿੰਨੇ ਵੀ ਜਿਹੜੇ ਬੰਨ੍ਹ ਤੇ ਲੋਕ ਬੈਠੇ ਸੀਗੇ, ਪਰ ਲੇਕਿਨ ਪ੍ਰਸ਼ਾਸਨ ਨੇ ਉਹਨਾਂ ਦੀ ਜਿਹੜੀ ਗੱਲ ਮੰਨੀ ਹੈ ਤੇ ਉਹਨਾਂ ਨੂੰ ਦੱਸਿਆ ਗਿਆ ਤੁਸੀਂ ਹੁਣ ਜਿਹੜਾ ਜਿਵੇਂ ਉਹ ਦੱਸ ਰਹੇ ਨੇ ਉਸੇ ਅਨੁਸਾਰ ਕੰਮ ਹੋਵੇਗਾ ਤਾਂ ਕਿ ਲੋਕ ਡੁੱਬਣ ਤੋਂ ਬਚ ਸਕਣ। ਧੰਨਵਾਦ। ਨਮਸਕਾਰ ਪਿਆਰੇ ਦੋਸਤੋ, ਇਸ ਵੇਲੇ ਮੈਂ ਸਤਲੁਜ ਦਰਿਆ ਦੇ ਉੱਤੇ ਹੈੱਡ ਦੇ ਪੁਲ ਤੇ ਮੌਜੂਦ ਹਾਂ, ਜਿੱਥੇ ਕਿ ਅਸੀਂ ਚੈੱਕ ਕਰ ਰਹੇ ਹਾਂ ਕਿ ਪਾਣੀ ਕਿੰਨਾ ਕੁ ਆ ਰਿਹਾ। ਪਰ ਲੇਕਿਨ ਜਿਵੇਂ ਆਪਾਂ ਦਿਖਾਵਾਂਗੇ ਤਸਵੀਰ ਦੇ ਵਿੱਚ, ਪਾਣੀ ਜਿਹੜਾ ਇਸ ਵੇਲੇ ਸਰਹੰਦ ਨਹਿਰ ਤੇ ਨੂੰ ਵੀ ਛੱਡਿਆ ਹੋਇਆ ਥੋੜ੍ਹਾ ਜਿਹਾ, ਕਿਉਂਕਿ ਪਹਿਲਾਂ ਬਿਲਕੁਲ ਹੀ ਸਰਹੰਦ ਨਹਿਰ ਦਾ ਪਾਣੀ ਜਿਹੜਾ ਬੰਦ ਕੀਤਾ ਹੋਇਆ ਸੀਗਾ, ਜਿਹਦੇ ਕਾਰਨ ਅੱਗੇ ਜਿਹੜਾ ਪਾਣੀ ਦਾ ਬਹਾਅ ਜਿਹੜਾ ਜ਼ਿਆਦਾ ਸੀਗਾ ਬੇਲਾ ਵਾਲੇ ਪਾਸੇ, ਤੇ ਬੇਲੇ ਬਹੁਤ ਸਾਰੀ ਸੰਗਤ ਪਿਛਲੇ 10 ਦਿਨਾਂ ਤੋਂ ਉੱਤੋਂ ਬੰਨ੍ਹ ਦੇ ਉੱਤੇ ਜੁਟੀ ਹੋਈ ਹੈ। ਲੋਕਾਂ ਦੀ ਨੀਂਦ ਹਰਾਮ ਹੋਈ ਹੋਈ ਹੈ। ਭਾਵੇਂ ਕਿ ਪ੍ਰਸ਼ਾਸਨ ਵੀ ਰਾਤ ਦਿਨ ਜਾਗ ਕੇ ਲੋਕਾਂ ਨੂੰ ਬਚਾਉਣ ਦੇ ਵਿੱਚ ਲੱਗਿਆ ਹੋਇਆ ਹੈ, ਪਰ ਲੇਕਿਨ